ਪੰਦਰਾਂ ਸਾਲ ਹੋ ਗਏ ਤੇ ਸਾਨੂੰ ਜੋੜੇ ਗੰਢਦਿਆਂ ਨੂੰ। ਜੇ ਕਿਸੇ ਭੈਣ ਭਰਾ ਨੂੰ ਜੁੱਤੀਆਂ ਲੋੜ ਲੋੜ ਆ, ਉਹ ਲਿਜਾ ਸਕਦਾ ਹੈ। ਰੋਜ਼ ਸ਼ਾਮ ਦੀ ਸ਼ਾਮ ਅਸੀਂ ਇਹ ਸਮਾਨ ਲੈ ਕੇ ਜਾਣਾ, ਆਪਦਾ ਘਰ ਦਾ ਰਾਸ਼ਨ ਲੈ ਕੇ ਜਾਣਾ, ਰੋਜ਼ ਦੀ ਰੋਜ਼ ਇਹੀ ਕਰ। ਕਈ ਵਾਰ ਇਹੋ ਜਿਹੇ ਆ ਜਾਂਦੇ ਨੇ, ਅਸੀਂ ਮੋਬਾਈਲ ਦੇ ਵਿੱਚ ਪੈਸੇ ਪਾਉਣੇ ਆ। ਮੈਂ ਕਹਿੰਦਾ ਨਾ ਭਾਈ, ਤੁਸੀਂ ਐਂ ਲੈ ਜਾਓ, ਮੇਰੇ ਲਵੇ ਪੈਸੇ ਪਾਉਣ ਨੂੰ ਵੀ ਨਹੀਂ ਹੈਗਾ ਮੋਬਾਈਲ। ਪੰਦਰਾਂ ਸਾਲ ਹੋ ਗਏ ਬੇ ਸਾਨੂੰ ਕੰਮ ਕਰਦਿਆਂ ਨੂੰ। ਤੇ ਉਸ ਤੋਂ ਬਾਅਦ ਜੇ ਲੋੜਵੰਦੀਆਂ ਨੂੰ ਅਸੀਂ ਜੁੱਤੀਆਂ ਠੀਕ ਕਰਕੇ ਦਿੰਨੇ ਆ ਵੀ ਜਿਨ੍ਹਾਂ ਨੂੰ ਲੋੜ ਆ ਭਾਈ, ਜੁੱਤੀਆਂ ਇੱਥੋਂ ਲੈ ਜਾਇਆ ਕਰੋ, ਫ੍ਰੀ 'ਚ, ਕੋਈ ਪੈਸਾ ਨਹੀਂ ਲੈਂਦੇ। ਅਮਰੀਕਾ ਕੈਨੇਡਾ ਤੋਂ ਫੋਨ ਆਉਂਦੇ ਨੇ, ਭਾਈ ਵੀ ਆ ਜਾਂਦੇ ਨੇ ਪੱਤਰਕਾਰ, ਉਹ ਵੀ ਕਹਿ ਦਿੰਦੇ ਨੇ ਤੇਰੀ ਮਦਦ ਕਰਨਾ ਚਾਹੁੰਦੇ ਨੇ, ਭਾਈ ਤੂੰ ਆਪਦਾ ਖਾਤਾ ਨੰਬਰ ਦੇ, ਬੈਂਕ ਖਾਤਾ ਦੇ। ਮੇਰੇ ਲਵੇ ਕੋਈ ਬੈਂਕ ਖਾਤਾ ਨਹੀਂ ਹੈਗਾ। ਕਈ ਵਾਰ ਇਹੋ ਜਿਹੇ ਆ ਜਾਂਦੇ ਨੇ, ਅਸੀਂ ਮੋਬਾਈਲ ਦੇ ਵਿੱਚ ਪੈਸੇ ਪਾਉਣੇ ਆ। ਮੈਂ ਕਹਿੰਦਾ ਨਾ ਭਾਈ, ਤੁਸੀਂ ਐਂ ਲੈ ਜਾਓ, ਮੇਰੇ ਲਵੇ ਪੈਸੇ ਪਾਉਣ ਨੂੰ ਵੀ ਨਹੀਂ ਹੈਗਾ ਮੋਬਾਈਲ। ਘਰ ਦਾ ਗੁਜ਼ਾਰਾ ਤਾਂ ਮਹਾਰਾਜ ਨੂੰ ਪਤਾ ਭਾਈ, ਗੁਰੂ ਨੂੰ, ਜਿਨ੍ਹਾਂ ਨੇ ਬਿਠਾਇਆ ਫੁਰਤੀ ਦਾਸ ਨੂੰ, ਉਹੀ ਜਾਣਦਾ। ਆਪਦੇ ਕੋਲੋਂ ਲਿਆਉਣੇ ਆ ਮੇਖਾਂ, ਰੀਲਾਂ, ਪਾਲਸਾਂ, ਜਿੰਨੀ ਲੋੜ ਆ ਅਸੀਂ ਓਨਾ ਕੁ ਲੈ ਕੇ ਆਉਣੇ ਆ ਜਿੰਨਾ ਕੁ ਸਾਨੂੰ ਲੋੜ ਆ। ਰੋਜ਼ ਸ਼ਾਮ ਦੀ ਸ਼ਾਮ ਅਸੀਂ ਇਹ ਸਮਾਨ ਲੈ ਕੇ ਜਾਣਾ, ਆਪਦਾ ਘਰ ਦਾ ਰਾਸ਼ਨ ਲੈ ਕੇ ਜਾਣਾ, ਰੋਜ਼ ਦੀ ਰੋਜ਼ ਇਹੀ ਕਰਨਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਭਾਈ, ਆਪਦੀ ਪੰਦਰਾਂ ਸਾਲ ਹੋ ਗਏ ਇੱਥੇ ਸਾਨੂੰ ਜੋੜੇ ਗੰਢਦਿਆਂ ਨੂੰ, ਜੇ ਕਿਸੇ ਭੈਣ ਭਰਾ ਨੂੰ ਜੁੱਤੀਆਂ ਲੋੜ ਲੋੜ ਆ, ਉਹ ਲਿਜਾ ਸਕਦਾ ਇੱਥੋਂ, ਫ੍ਰੀ 'ਚ ਵੀ ਲਿਜਾ ਸਕੇ ਕਰਾ ਕੇ। ਕਈ ਸਾਡੇ ਗਾਹਕ ਇਹੋ ਜਿਹੇ ਨੇ ਪੱਕੇ, ਉਹ ਹੋਰ ਕਿਤੇ ਜਾਂਦੇ ਨਹੀਂ, ਮੁੜ ਜਾਂਦੇ ਨੇ, ਪਰ ਫਿਰ ਵੀ ਸਾਡੇ ਕੋਲ ਹੀ ਆਉਂਦੇ ਨੇ ਜੁੱਤੀਆਂ ਠੀਕ ਕਰਾ ਕੇ ਲੈ ਕੇ ਜਾਂਦੇ। ਕੰਮ ਵਧੀਆ ਕਰਕੇ ਦਿੰਦੇ ਆ ਅਗਲੇ ਦਾ, ਕੰਮ ਨਹੀਂ ਮਾੜਾ ਕਰਦੇ, ਸ਼ੌਂਕ ਨਾਲ ਕੰਮ ਕਰਦੇ ਹਾਂ ਅਸੀਂ।
ਪੈਸੇ ਵੀ ਲੈਂਦੇ ਹੋ?
ਪਰ ਅਗਲੇ ਨੂੰ ਐਂ ਕਹਿੰਦੇ ਆ ਵੀ ਕੋਲੇ ਬੈਠ ਕੇ ਕਰਾ ਕੇ ਲੈ ਕੇ ਜਾ ਭਾਈ, ਅਸੀਂ ਰੱਖਦੇ ਨਹੀਂਗੇ, ਕੋਈ ਜ਼ਿੰਮੇਵਾਰੀ ਨਹੀਂ ਸਾਡੀ। ਉਹ ਅਸੀਂ ਲੋੜਵੰਦੀਆਂ ਨੂੰ ਠੀਕ ਕਰਕੇ ਦੇ ਦਿੰਦੇ ਆ, ਪਰ ਵਧੀਆ ਹੁੰਦੇ ਨੇ ਉਹ ਰੱਖਦੇ ਆ ਕੋਲੇ, ਨਹੀਂ ਬਾਹਲਾ ਕਚਰਾ ਦੇਣ ਲੱਗ ਜਾਂਦੇ ਆ, ਫਿਰ ਅਸੀਂ ਚੰਗਾ ਨਹੀਂ ਸਮਝਦੇ। ਨਹੀਂ ਫਿਰ ਅਸੀਂ ਮੁੱਲ ਲਿਆਉਣੇ ਆ ਸੇਲ ਵਾਲਿਆਂ ਤੋਂ, ਆਪਦੇ ਪੈਸਿਆਂ ਦੇ ਜੁੱਤੇ ਲਿਆ ਕੇ ਉਹਨਾਂ ਨੂੰ ਸਿਲਾਈ ਕਰਕੇ, ਪਾਲਸ਼ ਕਰਕੇ, ਫਿਰ ਅਸੀਂ ਲੋੜਵੰਦਿਆਂ ਦੀ ਮਦਦ ਕਰਦੇ ਹਾਂ। ਨਵੇਂ ਜੋੜੇ ਵੀ ਲੈ ਆਉਂਦੇ ਹਾਂ ਅਸੀਂ, ਸਸਤਾ ਮਾਲ ਮਿਲਦਾ ਹੋਵੇ ਨਾ ਕਿਤੋਂ, ਅਸੀਂ ਲੈ ਆਉਂਦੇ ਹਾਂ। ਪਰ ਐਂ ਆ ਕੋਈ ਨਸ਼ਾ ਨਹੀਂ ਪੱਤਾ ਨਹੀਂ, ਆਪਾਂ ਨੂੰ ਇਹੀ ਕੰਮ ਕਰਨਾ ਆਪਾਂ ਨੇ, ਇਹੀ ਨਸ਼ਾ ਮੇਰਾ ਸੇਵਾ ਹੀ। ਆਨੰਦ ਆਉਂਦਾ ਕਮਾਈ ਕਰਕੇ ਜਾਨਾਂ ਦਾ।